ravneet bittu ਜੀ ਦਾ ਬਿਆਨ ਆ ਰਿਹਾ ਵੀ ਕਿਸਾਨ ਤਾਂ ਜਾਣਬੁੱਝ ਕੇ ਉੱਥੇ ਬੈਠੇ ਹੋਏ ਆ ਤੇ ਉਹਨਾਂ ਨੂੰ ਖਾਲਿਸਤਾਨੀਆਂ ਵੱਲੋਂ ਫੰਡਿੰਗ ਹੁੰਦੀ ਹੈਗੀ ਆ। ਜਿੱਦਣ ਰਵਨੀਤ ਬਿੱਟੂ ਜੀ ਮੰਤਰੀ ਬਣੇ ਸੀ, ਉਦੋਂ ਕਹਿੰਦੇ ਸੀ ਮੈਂ ਕਿਸਾਨਾਂ ਦੇ ਅੱਗੇ ਲੱਗ ਕੇ ਕਿਸਾਨਾਂ ਨੂੰ ਨਾਲ ਜਾ ਕੇ ਦਿੱਲੀ ਲੈ ਕੇ ਜਾਊਂਗਾ। ਤਾਂ ਰਵਨੀਤ ਬਿੱਟੂ ਜੀ ਨੂੰ ਅਸੀਂ ਪੁੱਛਣਾ ਚਾਹੁੰਦੇ ਵੀ ਤੁਹਾਡੇ ਕੇਂਦਰ ਦੇ ਮੰਤਰੀ ਆ ਕੇ ਦਿੱਲੀ ਗੱਲ ਚੰਡੀਗੜ੍ਹ 'ਚ ਗੱਲਬਾਤ ਕਰਕੇ ਗਏ ਨੇ, ਕਿ ਉਹ ਖਾਲਿਸਤਾਨੀਆਂ ਨਾਲ ਗੱਲ ਕਰਕੇ ਗਏ ਨੇ? ਤੋਂ ਜਿਹੜੇ ਅੱਜ ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ ਸਾਡੇ ਨਾਲ ਗੱਲ ਕਰਨ ਹਰਿਆਣੇ ਦੇ, ਪੰਜਾਬ ਦੇ, ਕੀ ਖਾਲਿਸਤਾਨੀਆਂ ਨਾਲ ਗੱਲ ਕਰਨ ਆਏ ਸੀ? ਤਾਂ ਮੈਨੂੰ ਲੱਗਦਾ ਮੁੱਦੇ ਨੂੰ ਡੀਰੇਲ ਕਰਨਾ ਚਾਹੁੰਦੇ ਆ। ਪਹਿਲੋਂ ਵੀ, ਇਹ ਪਹਿਲੀ ਵਾਰ ਨਹੀਂ ਹੈ, ਸਾਨੂੰ ਖਾਲਿਸਤਾਨੀ ਕਿਹਾ, ਨਕਸਲੀ ਵੀ ਕਿਹਾ, ਨਾਲੀ ਦੇ ਕੀੜੇ ਵੀ ਕਿਹਾ, ਬਹੁਤ ਕੁਝ, ਉਪਦਰਵੀ ਵੀ ਕਿਹਾ, ਬਹੁਤ ਕੁਝ ਕਿਹਾ ਜਾਂਦਾ। ਇਹਨਾਂ ਗੱਲਾਂ ਵੱਲ ਰਵਨੀਤ ਬਿੱਟੂ ਜੀ ਧਿਆਨ ਦੇਣ ਦੀ ਬਜਾਏ ਜੇ ਮੋਦੀ ਸਰਕਾਰ ਨੂੰ ਇਹ ਕਹਿਣ ਵੀ ਕਿਸਾਨਾਂ ਨਾਲ ਬਹਿ ਕੇ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਉਹ ਚੰਗੀ ਗੱਲ ਹੋਊਗੀ। ਤਾਂ ਮੈਨੂੰ ਲੱਗਦਾ ਰਵਨੀਤ ਬਿੱਟੂ ਜੀ ਨੂੰ ਪੰਜਾਬ ਵਿੱਚ ਮੰਤਰੀ ਵੀ ਇਸੇ ਕਰਕੇ ਬਣਾਇਆ ਗਿਆ ਸੀ ਵੀ ਅਜਿਹੇ ਬਿਆਨਾਂ ਲਈ ਉਹ ਪਹਿਲਾਂ ਵੀ ਮਸ਼ਹੂਰ ਨੇ ਔਰ ਅਜਿਹੇ ਬਿਆਨ ਦਿੰਦੇ ਰਹਿਣ। ਧੰਨਵਾਦ। ਮੈਂ sarwan singh pandher ਬੋਲਦਾ ਜੀ। ਅੱਜ ਸਾਡੀ ਪਟਿਆਲੇ 'ਚ ਦੋਵਾਂ ਫੋਰਮਾਂ ਦੀ ਮੀਟਿੰਗ ਹੋਈ ਹੈਗੀ ਆ। ਅਸੀਂ ਮੀਟਿੰਗ ਦੇ ਵਿੱਚ ਕਿਹਾ ਵੀ ਜਿੰਨੀ ਜਲਦੀ ਹੋ ਸਕੇ ਜਿਹੜਾ ਬਾਰਡਰ ਆ ਖੋਲ੍ਹੇ ਜਾਣ। ਅੱਜ ਹੀ ਨਹੀਂ, ਅਸੀਂ ਇਹ ਤੇਰਾਂ ਫਰਵਰੀ ਤੋਂ ਪਹਿਲੋਂ ਦੇ ਕਹਿੰਦੇ ਆ ਰਹੇ ਹਾਂ, ਪਰ ਸਾਡੇ ਵੱਲੋਂ ਰਸਤਾ ਖੁੱਲ੍ਹਾ ਹੈਗਾ, ਸਾਡੇ ਵੱਲੋਂ ਰਸਤੇ 'ਚ ਕੋਈ ਰੁਕਾਵਟ ਨਹੀਂ ਹੈਗੀ। ਹਾਂ, ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕੀਤਾ, ਮਤਲਬ ਹਰਿਆਣਾ ਸਰਕਾਰ ਰਸਤਾ ਨਹੀਂ ਖੋਲ੍ਹਣਾ ਚਾਹੁੰਦੀ। ਦੂਜਾ ਸਾਡਾ ਪੱਖ ਸੀਗਾ ਵੀ ਜਦੋਂ ਮਰਜ਼ੀ ਸਾਡੇ ਸਾਡੇ ਨਾਲ ਸਰਕਾਰ ਗੱਲਬਾਤ ਕਰਕੇ ਮਸਲੇ ਦਾ ਹੱਲ ਕਰ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਸਾਡੇ ਵੱਲੋਂ ਗੱਲਬਾਤ ਦੇ ਵਿੱਚ ਬਿਲਕੁਲ ਰਿਜ਼ਲਟ ਕੱਢਣ ਵਾਲੀ ਅਸੀਂ ਪੱਖ ਰੱਖਿਆ ਗਿਆ। ਹੁਣ ਸਰਕਾਰ ਦੀ ਮਰਜ਼ੀ ਆ, ਗੱਲਬਾਤ ਨਾਲ ਮਸਲਾ ਨਿਬੇੜਦੀ ਆ ਜਾਂ ਰਸਤਾ ਖੋਲ੍ਹਦੀ ਆ ਜਾਂ ਨਹੀਂ ਖੋਲ੍ਹਦੀ। ਅਸੀਂ ਕਿਹਾ ਇਹਦੇ ਨਾਲ ਆਮ ਲੋਕਾਂ ਨੂੰ, ਵਪਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਜਨਤਾ ਨੂੰ ਤਕਲੀਫ ਬਹੁਤ ਆ ਰਹੀ ਹੈਗੀ ਆ। ਦੂਸਰਾ, ਇਹ ਤੋਂ ਬਾਅਦ ਹੁਣੇ ravneet bittu ਜੀ ਦਾ ਬਿਆਨ ਆ ਰਿਹਾ ਵੀ ਕਿਸਾਨ ਤਾਂ ਜਾਣਬੁੱਝ ਕੇ ਉੱਥੇ ਬੈਠੇ ਹੋਏ ਆ ਤੇ ਉਹਨਾਂ ਨੂੰ ਖਾਲਿਸਤਾਨੀਆਂ ਵੱਲੋਂ ਫੰਡਿੰਗ ਹੁੰਦੀ ਹੈਗੀ ਆ। ਜਿੱਦਣ ਰਵਨੀਤ ਬਿੱਟੂ ਜੀ ਮੰਤਰੀ ਬਣੇ ਸੀ, ਉਦੋਂ ਕਹਿੰਦੇ ਸੀ ਮੈਂ ਕਿਸਾਨਾਂ ਦੇ ਅੱਗੇ ਲੱਗ ਕੇ ਕਿਸਾਨਾਂ ਨੂੰ ਨਾਲ ਜਾ ਕੇ ਦਿੱਲੀ ਲੈ ਕੇ ਜਾਊਂਗਾ। ਤਾਂ ਰਵਨੀਤ ਬਿੱਟੂ ਜੀ ਨੂੰ ਅਸੀਂ ਪੁੱਛਣਾ ਚਾਹੁੰਦੇ ਵੀ ਤੁਹਾਡੇ ਕੇਂਦਰ ਦੇ ਮੰਤਰੀ ਆ ਕੇ ਦਿੱਲੀ ਗੱਲ ਚੰਡੀਗੜ੍ਹ 'ਚ ਗੱਲਬਾਤ ਕਰਕੇ ਗਏ ਨੇ, ਕਿ ਉਹ ਖਾਲਿਸਤਾਨੀਆਂ ਨਾਲ ਗੱਲ ਕਰਕੇ ਗਏ ਨੇ? ਤੋਂ ਜਿਹੜੇ ਅੱਜ ਤੁਹਾਡੇ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ ਸਾਡੇ ਨਾਲ ਗੱਲ ਕਰਨ ਹਰਿਆਣੇ ਦੇ, ਪੰਜਾਬ ਦੇ, ਕੀ ਖਾਲਿਸਤਾਨੀਆਂ ਨਾਲ ਗੱਲ ਕਰਨ ਆਏ ਸੀ? ਤਾਂ ਮੈਨੂੰ ਲੱਗਦਾ ਮੁੱਦੇ ਨੂੰ ਡੀਰੇਲ ਕਰਨਾ ਚਾਹੁੰਦੇ ਆ। ਪਹਿਲੋਂ ਵੀ, ਇਹ ਪਹਿਲੀ ਵਾਰ ਨਹੀਂ ਹੈ, ਸਾਨੂੰ ਖਾਲਿਸਤਾਨੀ ਕਿਹਾ, ਨਕਸਲੀ ਵੀ ਕਿਹਾ, ਨਾਲੀ ਦੇ ਕੀੜੇ ਵੀ ਕਿਹਾ, ਬਹੁਤ ਕੁਝ, ਉਪਦਰਵੀ ਵੀ ਕਿਹਾ, ਬਹੁਤ ਕੁਝ ਕਿਹਾ ਜਾਂਦਾ। ਇਹਨਾਂ ਗੱਲਾਂ ਵੱਲ ਰਵਨੀਤ ਬਿੱਟੂ ਜੀ ਧਿਆਨ ਦੇਣ ਦੀ ਬਜਾਏ ਜੇ ਮੋਦੀ ਸਰਕਾਰ ਨੂੰ ਇਹ ਕਹਿਣ ਵੀ ਕਿਸਾਨਾਂ ਨਾਲ ਬਹਿ ਕੇ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਉਹ ਚੰਗੀ ਗੱਲ ਹੋਊਗੀ। ਤਾਂ ਮੈਨੂੰ ਲੱਗਦਾ ਰਵਨੀਤ ਬਿੱਟੂ ਜੀ ਨੂੰ ਪੰਜਾਬ ਵਿੱਚ ਮੰਤਰੀ ਵੀ ਇਸੇ ਕਰਕੇ ਬਣਾਇਆ ਗਿਆ ਸੀ ਵੀ ਅਜਿਹੇ ਬਿਆਨਾਂ ਲਈ ਉਹ ਪਹਿਲਾਂ ਵੀ ਮਸ਼ਹੂਰ ਨੇ ਔਰ ਅਜਿਹੇ ਬਿਆਨ ਦਿੰਦੇ ਰਹਿਣ। ਧੰਨਵਾਦ।